ਮੈਂ ਗੁਰਮੀਤ ਸਿੰਘ ਕਰਨਾਮੇ ਦਾ ਜੀ ਸਰਪੰਚੋ ਸਰਪੰਚਾ ਮੌਕੇ ਤੇ ਇਹ ਜੱਥ ਹੋਈ ਹੈ ਇਹਦਾ ਨਾਂ ਕੀ ਉਮਰ ਕਿੰਨੀ 50 ਸਾਲ ਉਮਰ ਦੀ ਬਲਬੀਰ ਸਿੰਘ ਨਾਂ ਸ਼ਾਭੀ ਛੋਟਾ ਨਾ ਕੀ ਲੱਗਦਾ ਸਾਡੇ ਛੋਟਾ ਭਰਾ ਕੀ ਗੱਲ ਹੋਈ ਕੋਈ ਗੱਲ ਨਹੀਂ ਹਨ ਕੋਈ ਨਾ ਕੋਈ ਦੁਸ਼ਮਣੀ ਨਹੀਂ ਕੋਈ ਯਾਰ ਨਹੀਂ ਇਹਦਾ ਜੀ ਹਾਂ ਜੀ ਪਾਇਆ ਕੀ ਇੱਥੇ ਰਾਤ ਹੀ ਆਇਆ ਤੇ ਗੋਲੀਆਂ ਮਾਰੀਆਂ ਕਿ ਇਹਨੇ ਕਿਹੜੀ ਜਗ੍ਹਾ ਇਹ ਰਸੂਲਪੁਰ ਪਿੰਡ ਪਿੰਡਾਂ ਚ ਕਿਹੜੀ ਗੁਰਦੁਆਰਾ ਲੱਗੇ ਕਿੰਨੇ ਵਜੇ ਦੀ ਗੱਲ ਇਹ ਪਤਾ ਨਹੀਂ ਰਾਤ ਕਿੰਨੇ ਵਜੇ ਵਜਿਆ ਸਾਨੂੰ ਨਹੀਂ ਕੋਈ ਪਤਾ ਰੇਤ ਘਰੋਂ ਨਿਕਲਿਆ ਕਿਤੇ 9 ਵਜੇ ਨਾ ਆਇਆ ਸੀ ਹਾਂਜੀ ਵੀ ਆਇਆ ਦੋ ਬੇਟਾ ਇੱਕ ਬੇਟੀ ਜਦੇ ਕੋਈ ਰੰਜਿਸ਼ ਕਿੰਦਾ ਕੋਈ ਰੰਜਿਸ਼ ਨਹੀਂ ਆਦੀ ਸਕਾਟੀ ਪਹੁੰਚੀ ਮੌਕੇ ਤੇ ਹਾਂਜੀ ਹਾਂਜੀ ਪਹੁੰਚੀ ਹੈ ਹਾਂਜੀ ਕੀ ਕਹਿੰਦੀ ਪੁਲਿਸ ਹਾਂ ਦੇ ਆਪਣੀ ਸ਼ਾਨਦਾਰ ਗੰਡੇ ਤੁਹਾਨੂੰ ਸ਼ੱਕ ਨਹੀਂ ਨਹੀਂ ਕੋਈ ਸ਼ੱਕ ਨਹੀਂ ਕੀਤਾ ਦਲਵੀਰ ਸਿੰਘ ਆ ਪੰਜ ਗਰਾਈਆਂ ਪਿੱਛੋਂ ਪਿੰਡ ਦਾ ਕਰਨਾਮਾ ਦਾ ਪੰਜ ਗਰਾਈਆਂ ਡੇ ਤੇ ਦੀ ਇਲੈਕਟ੍ਰੀਸ਼ੀਅਨ ਦੀ ਦੁਕਾਨ ਹੈ ਰਾਤੀ ਕਰੀਬ 9:00 ਦੇ ਕਰੀਬ ਉਥੋਂ ਉਤਰਿਆ ਤੇ ਇੱਥੇ ਅੱਜ ਸਵੇਰੇ ਇਨਫੋਰਮੇਸ਼ਨ ਮਿਲੀ ਆ 2 ਘੰਟਾ ਤੋਂ ਪਹਿਲੇ ਕਿ ਇੱਕ ਡੈੱਡ ਬੋਡੀ ਪਈ ਹੈ ਇੱਥੇ ਕਾਰ ਦੇ ਵਿੱਚ ਆ ਕੇ ਮੌਕੇ ਤੇ ਦੇਖਿਆ ਮਜਦੀਕ ਹੋਰ ਵੀ ਪਏ ਨੇ ਕਿ ਅਸੀਂ ਫਰੈਂਜ਼ਿਕ ਸਾਈਟ ਦੀ ਟੀਮ ਇੰਤਜ਼ਾਰ ਕਰਦੇ ਪਏ ਬਾਕੀ ਡੌਸ ਗਾਰ ਤੇ ਬਦ ਦੂਸਰੇ ਕਰਦੇ ਪਏ ਤਫਤੀਸ਼ ਕਰ ਰਹੇ ਹਾਂ ਜੀ ਕਿੰਨੀਆਂ ਗੋਲੀਆਂ ਚਲੀਆਂ ਹੋਣ ਹੁਣ ਖੋਲ ਤੇ ਇੱਥੇ ਪੰਜ ਨਜ਼ਰ ਆ ਰਹੇ ਨੇ ਜੀ ਨਜ਼ਦੀਕ ਬਾਲਵਾਸ ਹਾਂਜੀ ਨਹੀਂ ਕੋਈ ਰੰਜਿਸ਼ ਨਹੀਂ ਹੈਗੀ